ਸਨੈਚਰ ਫੜਿਆ ਕੀ ਉਹ ਕਿਹਨੇ ਵਾਰਦਾਤ ਨੂੰ?
ਇੱਕ ਅਸੀਂ ਇਹਨਾਂ ਦੀ ਸਨੈਚਰ ਫੜਿਆ ਜਿਸ ਦਾ ਨਾਮ ਗੌਰਵ ਹੈ, ਸਨ ਆਫ ਪ੍ਰਿੰਸ ਹੈ। ਇਹ ਘੜੂਏ ਨਾਲ ਬਿਲੋਂਗ ਕਰਦਾ ਜੀ, ਘੜੂਏ ਨੂੰ। ਤੇ ਸਾਨੂੰ ਸਤਾਰਾਂ ਤਰੀਕ ਨੂੰ ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀਗੀ ਵੀ ਤੁਹਾਡੇ ਜਿਹੜੇ ਏਰੀਆ ਹੈਗਾ, ਜਿਹੜਾ ਦਾਊ ਤੋਂ ਲੈ ਕੇ ਰਾਏਪੁਰ ਨੂੰ ਜਿਹੜੀ ਸੜਕ ਜਾਂਦੀ ਹੈ, ਉਸ ਤੇ ਕੁ- ਤਿੰਨ ਬੰਦੇ ਜਿਹੜੇ ਹੈਗੇ ਆ, ਉਹ ਵਾਰਦਾਤਾਂ ਨੂੰ ਅੰਜ- ਅੰਜਾਮ ਦਿੰਦੇ ਨੇ ਜੀ, ਜੋ ਲੋਕਾਂ ਦੇ ਮੋਬਾਈਲ ਤੇ ਸਿਰ ਪੈਸੇ ਵਗੈਰਾ ਖੋਹ ਲੈਂਦੇ ਨੇ ਜੀ। ਜਿਸ ਤੇ ਅਸੀਂ ਪਰਚਾ ਦਰਜ ਕਰਕੇ ਜੀ ਅੱਗੇ ਦੀ ਤਫਤੀਸ਼ ਵਗੈਰਾ ਸਟਾਰਟ ਕੀਤੀ। ਸਾਨੂੰ ਇੱਕ ਮੁਦਈ ਵੀ ਮਿਲਿਆ ਜਿਸ ਦਾ ਮੋਬਾਈਲ ਤੇ ਪੈਸੇ ਖੋਏ ਹੋਏ ਸੀਗੇ, ਤੇ ਸਾਨੂੰ ਇਸ ਦੀ ਗ੍ਰਿਫਤਾਰ ਇਸ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਮਿਲੀ ਹੈ, ਗੌਰਵ ਸਨ ਆਫ ਪ੍ਰਿੰਸ ਨੂੰ ਗ੍ਰਿਫਤਾਰ। ਤੇ ਅਗਲੀ ਜਾਂਚ ਵਿੱਚ ਪਤਾ ਲੱਗਿਆ ਹੈ ਵੀ ਇਸ ਦੇ ਦੋ ਸਾਥੀ ਸੀਗੇ ਜਿਹੜੇ ਸਾਗਰ ਔਰ ਸੈਂਕੀ ਹੈਗੇ ਆ ਜੀ। ਇਹ ਇਹ- ਇਹਨਾਂ ਨਾਲ ਵੀ ਇਹ ਵੀ ਇਸ ਦੇ ਨਾਲ ਹੀ ਹੁੰਦੇ ਸੀਗੇ ਇਸ ਕ੍ਰਾਈਮ ਵਿੱਚ। ਤੇ ਇਹਨਾਂ ਕੋਲ ਇੱਕ ਦਾਤਰ ਹੁੰਦਾ ਸੀਗਾ ਜੀ। ਦਾਤਰ ਨੂੰ ਦਿਖਾ ਕੇ ਇਹ ਜਿਹੜੇ ਡਰਾ ਧਮਕਾ ਕੇ ਲੋਕਾਂ ਤੋਂ ਪੈਸੇ ਤੇ ਉਹਨਾਂ ਦੇ ਮੋਬਾਈਲ ਵਗੈਰਾ ਖੋਹ ਲੈਂਦੇ ਸੀਗੇ ਜੀ।
ਸਰ, ਤਕਰੀਬਨ ਕਿੰਨੀਆਂ ਕੁ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ?
ਫਿਲਹਾਲ ਤੋਂ ਇੱਕ ਜਿਹੜਾ ਇਹ ਬੰਦਾ ਗ੍ਰਿਫਤਾਰ ਹੋਇਆ ਹੈ ਜੀ, ਇਹ ਇਹ ਇਸਨੇ ਦੱਸਿਆ ਹੈ ਵੀ ਅਸੀਂ ਚਾਰ ਪੰਜ ਵਾਰਦਾਤਾਂ ਕੀਤੀਆਂ ਨੇ ਇੱਥੇ। ਤੇ ਸਾਡੇ ਕੋਲ ਫਿਲਹਾਲ ਤੱਕ ਦੋ ਬੰਦੇ ਜਿਹੜੇ ਹੈਗੇ ਆ ਜਿਨ੍ਹਾਂ ਨੇ ਰਿਪੋਰਟ ਸਾਨੂੰ ਦਿੱਤੀ ਹੈ ਵੀ ਵੀ ਇੱਕ ਬੰਦਾ ਜਿਸ ਤੋਂ ਮੋਟਰਸਾਈਕਲ ਇਹਨਾਂ ਨੇ ਖੋਹਿਆ ਸੀਗਾ, ਪਲੈਟੀਨਾ ਮੋਟਰਸਾਈਕਲ ਸੀਗਾ, ਅਹ, ਇਹ ਇਹ ਨਹੀਂ, ਸੌਰੀ, ਹੀਰੋ ਡੀਲਕਸ ਮੋਟਰਸਾਈਕਲ ਸੀਗਾ ਜਿਹੜਾ ਖੋਹਿਆ ਸੀਗਾ ਦਾਤਰ ਦਿਖਾ ਕੇ। ਤੇ ਇਹਨਾਂ ਦੀ ਹੀ ਪਛਾਣ ਉਹ ਕਰ ਰਿਹਾ ਵੀ ਇਹਨਾਂ ਨੇ ਹੀ ਸਾਡਾ ਅਹ, ਮੇਰਾ ਮਤਲਬ ਉਸ ਬੰਦੇ ਦਾ ਅਹ, ਮੋਟਰਸਾਈਕਲ ਖੋਹਿਆ ਸੀਗਾ।
ਕੋਰਟ ਪੇਸ਼ ਕਰ ਦਿੱਤੀ ਹੈ?
ਹਾਂਜੀ, ਇਹ ਕੋਰਟ 'ਚ ਪੇਸ਼ ਕਰਤਾ ਜੀ। ਇਹ ਪੁਲਿਸ ਰਿਮਾਂਡ ਦੇ ਆਪਣੇ ਕੋਲ ਹੈਗਾ ਤੇ ਦੂਸਰੇ ਇਸ ਦੇ ਜਿਹੜੇ ਸਾਥੀ ਹੈਗੇ ਆ, ਸਾਗਰ ਤੇ ਸ਼ੈਂਕੀ ਜਿਹੜੇ ਹੈਗੇ ਆ, ਉਹਨਾਂ ਦੀ ਵੀ ਅਸੀਂ ਅਹ, ਭਾਲ ਕਰ ਰਹੇ ਹਾਂ। ਛੇਤੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਜੀ।
ਕੋਈ ਟਰਾਈ ਸੀ ਕੋਈ ਚੰਡੀਗੜ੍ਹ ਦਾ ਕੋਈ ਮਾਮਲਾ ਸਾਹਮਣੇ ਆਇਆ?
ਨਹੀਂ, ਫਿਲਹਾਲ ਇਹ ਆਪਾਂ ਫਿਲਹਾਲ ਸ਼ੁਰੂਆਤੀ ਜਾਂਚ ਹੈ। ਅੱਗੇ ਅੱਗੇ ਜਿਵੇਂ ਜਿਵੇਂ ਜਾਂਚ ਅੱਗੇ ਵਧੂਗੀ, ਅੱਗੇ ਅੱਗੇ ਆਪਾਂ ਨੂੰ ਪਤਾ ਲੱਗੂਗਾ ਵੀ ਇਹਨਾਂ ਨੇ ਕਿਤਨੇ ਕ੍ਰਾਈਮ ਕੀਤੇ ਹੋਏ ਨੇ ਜੀ, ਕਿਤਨੇ ਕੁ ਹੋਰ ਜ਼ਿਆਦਾ ਕ੍ਰਾਈਮ ਮਤਲਬ ਅਹ, ਕਿਸ ਕਿਸ ਚੰਡੀਗੜ੍ਹ ਕੀਤੇ ਹੈ ਵੀ ਸਾਡੇ ਹੋਰ ਜਿਹੜੇ ਸਬ ਡਿਵੀਜ਼ਨ ਹੈ ਉਸ ਵਿੱਚ ਕੀਤੇ ਹੋਣ ਜਾਂ ਮੋਹਾਲੀ ਸਬ ਡਿਵੀਜ਼ਨ ਵਿੱਚ ਕੀਤੇ ਕੀਤੇ ਹੋਣੇ ਹੈ, ਅਸੀਂ ਉਹ ਸਾਰਾ ਪਤਾ ਕਰਾਂਗੇ ਜੀ।
ਡਾਕਟਰ ਦਾ?
ਨਹੀਂ, ਫਿਲਹਾਲ ਅਸੀਂ ਕਰਾਂਗੇ ਜੀ, ਉਹ ਦਾਤਰ ਬਰਾਮਦ ਨਹੀਂ ਹੋਇਆ ਫਿਲਹਾਲ।